Waheguru ji ਕਾ Khalsa, ਸ੍ਰੀ ਵਾਹਿਗੁਰੂ ਜੀ ਕੀ Fateh ਜੀ। ਸਾਧ ਸੰਗਤ ਜੀ, ਅੱਜ ਜੀ ਆਪਾਂ ਗੱਲ ਕਰਨੀ ਹੈ ਜੀ baba moti ram mehra ji ਦੀ ਤੇ ਉਹਨਾਂ ਨੇ ਜਿਹੜੀ ਸੇਵਾ ਨਿਭਾਈ ਦੁੱਧ ਦੀ 10 ਪੋਹ ਅਤੇ 11 ਪੋਹ ਦੀ ਰਾਤ ਜੀ, mata gujar kaur ਅਤੇ ਛੋਟੇ ਸਾਹਿਬਜ਼ਾਦਿਆਂ ਲਈ ਉਹਨਾਂ ਨੇ ਦੁੱਧ ਦੀ ਸੇਵਾ ਨਿਭਾਈ ਜੀ ਦੋ ਰਾਤਾਂ, 10 ਪੋਹ ਦੀ ਰਾਤ ਤੇ 11 ਪੋਹ ਦੀ ਰਾਤ waheguru ਜੀ। ਤੇ ਉਹਨਾਂ ਨੇ ਆਪਣਾ ਸਾਰਾ ਕੁਝ ਵੇਚਤਾ ਜੀ, ਸਾਰਾ ਕੁਝ ਪਰਿਵਾਰ ਦਾ ਜਿੰਨਾ ਵੀ ਸੀ ਸਾਰਾ ਕੁਝ ਵੇਚ ਵੱਟ ਕੇ mata gujar kaur ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਨਿਭਾਈ 2 ਦਿਨ। ਤੇ ਜਦੋਂ ਮੁਗਲਾਂ ਨੂੰ ਪਤਾ ਲੱਗਦਾ ਹੈ ਵੀ ਮੋਤੀ ਰਾਮ ਮਹਿਰਾ ਜੀ ਨੇ 2 ਦਿਨ ਦੁੱਧ ਦੀ ਸੇਵਾ ਨਿਭਾਈ ਆ ਜਾਂ ਦੁੱਧ ਪਿਆਉਂਦੇ ਰਹੇ ਛੋਟੇ ਸਾਹਿਬਜ਼ਾਦਿਆਂ ਨੂੰ, mata gujar kaur ਨੂੰ, ਉਹਨਾਂ ਨੂੰ ਫਿਰ ਜਦੋਂ ਮੁਗਲਾਂ ਨੂੰ ਪਤਾ ਲੱਗਦਾ ਤੇ ਮੁਗਲਾਂ ਨੇ ਉਹਨਾਂ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਜੀ। ਹੁਣ ਤੁਸੀਂ ਲਾ ਲਓ ਹਿਸਾਬ ਵੀ ਉਦੋਂ ਦੇ Sikh ਆਪਣੇ ਕਿੰਨੇ ਉਹ ਸੀ ਵੀ ਕੋਹਲੂ 'ਚ ਪੀੜ ਦਿੱਤਾ ਗਿਆ ਉਹਨਾਂ ਦੇ ਪਰਿਵਾਰ ਨੂੰ ਪੂਰੇ ਨੂੰ। ਸਜ਼ਾ ਇਸ ਗੱਲ ਦੀ ਦਿੱਤੀ ਗਈ ਵੀ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਤੇ mata gujar kaur ਨੂੰ। ਤੇ mata gujar kaur ji ਉਹਨਾਂ ਨੇ ਇੱਕ ਵਾਰੀ ਕਿਹਾ ਸੀ ਵੀ ਮੋਤੀ ਰਾਮ ਮਹਿਰਾ, ਮੋਤੀ ਰਾਮ, ਵੀ ਕਿਤੇ ਤੂੰ ਸਾਨੂੰ ਦੁੱਧ ਪਿਆ ਕੇ ਕਿਤੇ ਖਤਰਾ ਤੇ ਨਹੀਂ ਮੁੱਲ ਲੈ ਰਿਹਾ ਆਪਦੇ ਪਰਿਵਾਰ ਲਈ? ਤੇ ਉਹਨਾਂ ਨੇ ਕਿਹਾ ਸੀ, ਮਾਤਾ ਜੀ ਨਹੀਂ, ਇਹ ਮੇਰਾ ਭਾਗ ਆ, ਮੈਂ ਆਪਣੇ ਧੰਨ ਭਾਗ ਸਮਝਦਾ, ਵੱਡੇ ਭਾਗ ਸਮਝਦਾ ਕਿ ਜਿਹੜਾ ਮੈਂ ਤੁਹਾਡੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ। ਤੇ ਉਹਨਾਂ ਨੇ ਇਹ ਗੱਲ ਕਹੀ ਤੇ ਅੱਜ ਵੇਖ ਲਓ ਅੱਜ ਦੇ Sikh, ਤੇ ਉਹਨਾਂ ਨੇ ਬੜੀ ਮਹਾਨ ਸੇਵਾ ਕੀਤੀ। ਜਦੋਂ ਉਹਨਾਂ ਨੂੰ ਕੋਹਲੂ 'ਚ ਪੀੜਿਆ ਗਿਆ ਤੇ ਕੋਹਲੂ 'ਚ ਪੀੜਿਆ ਗਿਆ, ਉਹਨਾਂ ਦੇ ਪਰਿਵਾਰ ਨੂੰ ਪੂਰੇ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਮੈਂ ਇਦਾਂ ਦੇ ਸਿੰਘਾਂ ਨੂੰ, ਇਦਾਂ ਦੇ ਗੁਰਸਿੱਖਾਂ ਨੂੰ, ਇਦਾਂ ਦੇ ਸਿੱਖਾਂ ਨੂੰ ਲੱਖਾਂ ਲੱਖ ਕੋਟਨ ਕੋਟ ਜੀ ਵਾਰ ਪ੍ਰਣਾਮ ਹੈ ਜੀ baba moti ram mehra ji ਨੂੰ। ਤੇ ਸਾਰਿਆਂ ਜਣਿਆਂ ਨੂੰ ਮੈਂ ਬੇਨਤੀ ਕਰੂੰਗਾ ਜੀ, ਅੱਜ ਨਾਮ ਬਾਣੀ simran ਕਰੋ ਜਿੰਨਾ ਹੋ ਸਕਦਾ ਮੋਤੀ ਰਾਮ ਮਹਿਰਾ ਜੀ, ਕਿਉਂਕਿ ਆਪਾਂ ਅੱਜ ਜਾਤਾਂ ਪਾਤਾਂ 'ਚ ਵੰਡ ਦਿੱਤਾ ਹੈ ਸਾਰਿਆਂ ਨੂੰ, ਪਰ ਮੈਂ ਨਾ ਵੀ ਮੋਤੀ ਰਾਮ ਮਹਿਰਾ ਜੀ ਹੋਏ ਨੇ, ਉਹਨਾਂ ਨੇ mata gujar kaur ਔਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ, ਛੋਟੇ ਫਰਜ਼ੰਦਾਂ ਨੂੰ, ਉਹਨਾਂ ਨੂੰ ਜਦੋਂ ਦੁੱਧ ਦੀ ਸੇਵਾ 2 ਦਿਨ ਨਿਭਾਈ ਸੀਗੀ, 10 ਪੋਹ ਦੀ ਰਾਤ ਤੇ 11 ਪੋਹ ਦੀ ਰਾਤ ਨੂੰ ਜੀ waheguru ਜੀ। ਤੇ ਮਾਤਾ ਉਹਨਾਂ ਦਾ ਜਿਹੜਾ ਸੰਸਕਾਰ ਕੀਤਾ ਸੀ ਜਦੋਂ ਬਾਬਾ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਨਾ, ਤੇ ਉਹਨਾਂ ਦਾ ਸੰਸਕਾਰ ਕੀਤਾ ਸੀ, ਤੇ ਜਿਹੜੀ ਮਾਤਾ ਉਹਨਾਂ ਨੇ ਸੰਸਕਾਰ ਕੀਤਾ ਸੀ ਉਹਨਾਂ ਨੂੰ ਵੀ ਉਸ ਚਿਤਾ ਦੇ ਵਿੱਚ ਧੱਕਾ ਮਾਰ ਦਿੱਤਾ ਗਿਆ ਮੁਗਲਾਂ ਦੇ ਵੱਲੋਂ, ਤੇ ਉਹਨਾਂ ਨੂੰ ਵੀ ਉਹਦਾ ਸ਼ਹੀਦ ਕਰ ਦਿੱਤਾ ਗਿਆ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਔਰ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਨਾਲ ਜੋੜਿਆ ਕਰੋ। ਸਾਧ ਸੰਗਤ ਜੀ, ਇਦਾਂ ਦੀ ਵੀਡੀਓ ਨੂੰ, ਇਦਾਂ ਦੀ ਚੀਜ਼ਾਂ ਨੂੰ, ਇਦਾਂ ਦੇ ਉਪਰਾਲਿਆਂ ਨੂੰ ਗਾਂਹ ਤੋਂ ਗਾਂਹ ਸ਼ੇਅਰ ਕਰਿਆ ਕਰੋ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਔਰ ਆਪਣੇ ਬੱਚਿਆਂ ਨੂੰ ਪਤਾ ਲੱਗ ਸਕੇ, ਇਤਿਹਾਸ ਬਾਰੇ ਜਾਣ ਸਕਣ ਜੀ। ਬਸ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। Waheguru ji ਕਾ Khalsa, ਸ੍ਰੀ ਵਾਹਿਗੁਰੂ ਜੀ ਕੀ Fateh ਜੀ।